ਓ ਜਿੰਦੇ ਮੇਰੀਏ, ਓ ਜਿੰਦੇ ਮੇਰੀਏ, ਮਾਣ ਨਾ ਕਰੀਂ, ਇੱਕ ਦਿਨ ਉੱਡ ਜਾਣਾ ਨੀ ਮਿੱਟੀ ਦੀਏ ਢੇਰੀਏ, ਨੀ ਜਿੰਦੇ ਮੇਰੀਏ। ਓ ਬੰਦਿਆ, ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਬੰਦੇ ਨੂੰ ਲੈ ਕੇ ਬਹਿ ਜਾਂਦਾ, ਕਿਉਂਕਿ ਹੀਰਾ, ਇਹ ਹੀਰਾ ਹੈ ਨਾ ਜਿਹੜਾ ਹੀਰਾ, ਉਹਨੂੰ ਚਾਹੇ ਤੁਸੀਂ ਮਿੱਟੀ ਵਿੱਚ ਵੀ ਨੱਪ ਦਿਓ ਤਾਂ ਵੀ ਉਹ ਹੀਰਾ ਹੀ ਰਹਿੰਦਾ। ਚਾਹੇ ਧੂੜ ਅਸਮਾਨ ਨੂੰ ਛੂਹ ਲਵੇ, ਚਾਹੇ ਧੂੜ ਅਸਮਾਨ ਨੂੰ ਉੱਡ ਜਾਵੇ, ਤੇ ਪਰ ਉਹ ਰਹਿੰਦੀ ਧੂੜ ਹੀ ਆ। ਉਹ ਨਾਮ ਜਪਣ ਵਾਲਿਆਂ ਦੀ ਜਿਹੜੀ ਕਮਾਈ ਆ ਨਾ, ਉਹ ਹੀਰੇ ਵਾਂਗ ਮੁੱਲ ਪੈਂਦਾ, ਇਹ ਚਮਕਦੀ ਰਹਿੰਦੀ ਆ। ਇਸ ਕਰਕੇ ਹੰਕਾਰ ਨਹੀਂ ਕਰੀਦਾ, ਨਾਮ ਤੇ ਸਿਮਰਨ ਜਪੀਦਾ। ਇਹ ਚਾਹੇ ਧੂੜ ਅਸਮਾਨੀ ਉੱਡ ਜਾਏ, ਪਰ ਉਹ ਰਹਿੰਦੀ ਧੂੜ ਹੀ ਹੈ। ਇਸ ਕਰਕੇ ਹੀਰੇ ਦਾ ਮੁੱਲ ਆ ਨਾ ਜਿਹੜਾ, ਉਹ ਜੌਹਰੀ ਜਾਣਦੇ ਨੇ। ਨਾਮ ਜਪਣ ਵਾਲੇ ਦਾ ਮੁੱਲ ਆ ਨਾ ਜਿਹੜਾ, ਉਹ ਪ੍ਰਮਾਤਮਾ ਨੂੰ ਪਤਾ ਏ, ਉਹਦਾ ਤੁਹਾਨੂੰ ਮੁੱਲ ਮਿਲਣਾ ਹੀ ਮਿਲਣਾ। ਓ ਜਿੰਦੇ ਮੇਰੀਏ, ਮਿੱਟੀ ਦੀਏ ਢੇਰੀਏ, ਇੱਕ ਦਿਨ ਉੱਡ ਜਾਣਾ ਜਿੰਦੇ ਮੇਰੀਏ, ਜਿੰਦੇ ਮੇਰੀਏ।